ਪਰ ਇੱਥੇ ਸਭ ਤੋਂ ਮਹਿੰਗੇ ਕਮਰੇ ਨੇ ਇਹ ਇਹਨਾਂ ਦਾ ਪ੍ਰਾਈਸ ਬਹੁਤ ਆ ਹਜ਼ਾਰਾਂ ਦੇ ਵਿੱਚ ਤੇ ਉੱਪਰ ਇਹ ਬਣੇ ਹੋਏ ਨੇ ਇਸ ਤਰ੍ਹਾਂ ਦੇ ਗੋਲ-ਗੋਲ ਬਣਿਆ ਇਸ ਵਿੱਚ ਵੀ ਵੈਸੀ ਅਟੈਚ ਵਾਸ਼ਰੂਮ ਹੈ ਸਾਥ ਵਿੱਚ ਹਾਂ ਸਾਥ ਵਿੱਚ ਹਾਂ ਔਰ ਇਸki ਬੁਕਿੰਗ ਵਗੈਰਾ ਆਨਲਾਈਨ ਜਾਂ ਆਨਲਾਈਨ ਵੀ ਹੈ ਆਫਲਾਈਨ ਵੀ ਹੈ ਜੀ ਦੋਨੋਂ ਹੈ ਸਰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਦੀ ਸਵਾਗਤ ਕਰਦੇ ਹਾਂ ਤੁਹਾਡਾ ਆਪਣੇ ਚੈਨਲ ਤੇ ਤੇ ਇੱਕ ਨਵੀਂ ਵੀਡੀਓ ਦੇ ਵਿੱਚ ਆਪਾਂ ਇਸ ਸਮੇਂ ਹੈਗੇ ਆਂ ਮਹਾਕੁੰਭ ਦੇ ਵਿੱਚ ਤੇ ਪਿਛਲੀਆਂ ਵੀਡੀਓ ਤੇ ਬਹੁਤ ਸਾਰੇ ਕਮੈਂਟ ਆਏ ਸੀਗੇ ਵੀ ਇੱਥੇ ਰਹਿਣ ਦੇ ਕੀ ਪ੍ਰਬੰਧ ਨੇ ਹਨਾ ਕਿਵੇਂ ਇੱਥੇ ਕਮਰੇ ਵਗੈਰਾ ਮਿਲਦੇ ਨੇ ਉਹ ਸਾਰੇ ਤੁਸੀਂ ਦੱਸੋ ਤੇ ਆਪਾਂ ਇੱਕ ਸਪੈਸ਼ਲ ਵੀਡੀਓ ਲੈ ਕੇ ਆਏ ਆ ਇਹ ਵੀਡੀਓ ਦੇ ਵਿੱਚ ਸਾਰੀ ਆਪਾਂ ਡਿਟੇਲ ਤੁਹਾਨੂੰ ਦੱਸਾਂਗੇ ਤੁਸੀਂ ਪਰਸਨਲ ਇੱਥੇ ਰੂਮ ਲੈਣੇ ਨੇ ਹਨਾ ਸਾਰੇ ਕੀ ਪ੍ਰਬੰਧ ਨੇ ਇੱਥੇ ਬਾਕੀ ਖਾਣ ਪੀਣ ਦਾ ਕੀ ਪ੍ਰਬੰਧ ਆ ਉਹ ਸਾਰਾ ਆਪਾਂ ਤੁਹਾਡੇ ਨਾਲ ਜਿਹੜਾ ਹੋ ਸ਼ੇਅਰ ਕਰਦੇ ਆ ਪ੍ਰੋਪਰ ਐਡਰੈਸ ਆਪਾਂ ਤੁਹਾਨੂੰ ਸਾਰਾ ਵੀਡੀਓ ਦੇ ਵਿੱਚ ਦੱਸ ਦਾਂਗੇ ਵੀ ਕਿੱਥੇ ਲੋਕੇਸ਼ਨ ਆ ਇਹਨਾਂ ਦੀ ਹਨਾ ਤੇ ਕਿਵੇਂ ਦੇ ਰੂਮ ਨੇ ਕਿੰਨਾ ਰੈਂਟ ਆ ਤੇ ਚਲਦੇ ਆਪਾਂ ਬਾਕੀ ਜਿਹੜੇ ਇਹ ਬਾਈ ਨੇ ਹਨ ਜਿਨ੍ਹਾਂ ਦੇ ਰੂਮ ਨੇ ਉਹ ਸਾਰੀ ਵੀਡੀਓ ਦੇ ਵਿੱਚ ਆਪਣੇ ਨਾਲ ਜਾਣਕਾਰੀ ਜਿਹੜੀ ਉਹ ਸਾਂਝੀ ਕਰਨਾ ਕਰਨਗੇ ਤੋਂ ਚਲਦੇ ਆਂ ਵੀਡੀਓ ਦੇ ਐਂਡ ਤੱਕ ਬਣੇ ਰਹੋ ਸਾਰਾ ਆਪਾਂ ਤੁਹਾਨੂੰ ਰਹਿਣ ਦੇ ਪਰਮਾਣ ਦੇ ਇੱਥੇ ਦਿਖਾਉਣੇ ਆ ਤੇ ਆ ਅੰਬਾਈ ਹਣੀ ਨੇ ਸਾਰੀ ਇਨਫੋਰਮੇਸ਼ਨ ਆਪਣੇ ਨਾਲ ਜਿਹੜੀ ਉਹ ਸ਼ੇਅਰ ਕਰਨਗੇ ਹਾਂ ਜੀ ਨਮਸਕਾਰ ਭਾਈ ਸਾਹਿਬ ਨਮਸਕਾਰ ਹਾਂ ਜੀ ਬਤਾਈਏ ਆਪ ਕਿਆ ਕਿਆ ਆਪਕੇ ਲਈ ਸਟੇ ਹੈ ਯਹਾਂ ਪਰ ਰੂਮ ਮੇਰਾ ਨਾਮ ਐਸਵਰ ਸਿੰਘ ਹੈ ਮੈਂ ਗੰਗਾ ਗੇਟਵੇ ਡਾਰਮਟਰੀ ਦਾ ਮੈਨੇਜਰ ਹਾਂ ਆਈਏ ਮੈਂ ਆਪਕੋ ਡਾਰਮਟਰੀ ਐਂਡ ਹਰਟਸ ਦਿਖਾ deta ਹੂੰ ਜੀ ये हमारे हट्स है हाँ जी इसमें फोर परसेंट की ऑक्यूपेंसी है जी फोर परसेंट आप स्टे कर सकते हैं प्राइवेट वॉशरूम है जी शॉवर गीजर हाँ जी वेस्टर्न टॉयलेट जी एवरी थिंग हाँ देख सकते हैं आप जी।, जी गीजर लगा हुआ है इसमें हाँ गीजर लगा हुआ हुँँ। है ओके सर okay, इस तरह दे। फोर आवर्स तो अच्छा आएंगे ट्वेंटी फोर आवर्स ट्वेंटी आवर्स ਇਸ ਤਰ੍ਹਾਂ ਦੇ ਇਥੇ ਬੈੱਡ ਜਿਹੜੇ ਉਹ ਲੱਗੇ ਹੋਏ ਨੇ ਹਨਾ 4 4 ਪੀਪਲ ਰਹਿ ਸਕਦੇ ਹਨ 4 ਪੀਪਲ ਸਟੇ ਕਰ ਸਕਦੇ ਹਨ ਇੱਕ ਬੰਗ ਬੈੱਡ ਹੈ ਇੱਕ ਡਬਲ ਬੈੱਡ ਹੈ ਜੀ ਜੀ ਤੇ ਤੁਹਾਨੂੰ ਇਥੇ ਗਰਮ ਪਾਣੀ ਵੀ ਜਿਹੜਾ ਮਿਲੂ ਹੌਟ ਵਾਟਰ ਜਿਹੜਾ ਉਹ ਮਿਲ ਜੂਗਾ ਯੈਸ ਆਈਏ ਤੇ ਜੇ ਸੇਮ ਹੈ ਭਾਈ ਜੋ ਪਰ ਅਸੀਂ ਦੇਖ ਕੇ ਆਏ ਹਾਂ ਯਾ ਸੇਮ ਹੈ ਹਾਂ ਇਹ ਬਾਹਰੋਂ ਇਸ ਤਰ੍ਹਾਂ ਦੀਆਂ ਹਟਾਂ ਜਿਹੜੀਆਂ ਉਹ ਬਣੀਆਂ ਹੋਈਆਂ ਨੇ ਜਿਹੜੀ ਆਪਾਂ ਅੰਦਰੋਂ ਤੁਹਾਨੂੰ ਦਿਖਾਈ ਆ ਨਾ ਇਹ ਅਬੀ ਬੁੱਕਡ ਹੈ ਜੀ ਬੁੱਕਡ ਹੈ ਜੀ ਹਾਂ ਅੱਛਾ एंड हमारे पास एक ये ऑप्शन भी है हाँ जी ये फोर्टीन बेड डॉर्मेट्रीज हैं अच्छा जो है इसमें चार वॉशरूम्स हैं हाँ जी आ जाइए अंदर ये आप देख सकते हैं इसमें भी हॉट वाटर गीज़र वेस्टर्न टॉयलेट जी जी सारा कुछ है बिल्कुल क्लीन रहता है जी एक दो तीन चार वॉशरूम्स हैं हाँ जी और आपको दिखाते हूं। हाँ जी। और हमारे पास especially for ladies जो कर रही हैं सोलो या इस तरह की, उनके उनके पास पास भी एक लिए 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 ही ये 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 है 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 जी, especially. जी special ladies हाँ, के लिए। special ladies के के है। ठीक है। हाँ। इधर yes. आइए और हमारे पास, आ, male, female के लिए अलग अलग डॉम है बता देता हूँ

जो है ये सारी फैसिलिटीज है पार्किंग है हमारे पास हाँ जी। बस कार बाइक आप जो अच्छा बस कार बाइक की पार्किंग हाँ, सब है सब कुछ सब कुछ हो जाएगा और आप इजिल यहाँ पहुंच भी सकते हो जैसे अगर आप आ, अंदर की तरफ जाते हो तो बैरिकेटिंग हो जाती है हाँ जी। तो आप वहाँ रीच नहीं कर पाओगे आपको फिर बाई वॉक करके जाना होगा बट हमारे यहाँ बाई कार या बाई बाइक आप रीच कर सकते हो एनी टाइम जी इनकी बुकिंग कैसे कर सकते हैं वो आप बता दो ये नंबर है हमारा जी आप इस नंबर पे कॉल कर सकते हो

ਆਪਕੋ ਜਿਆਦਾ ਵਾਕ ਕਰਨੀ ਦੀ ਜ਼ਰੂਰਤ ਨਹੀਂ ਪਵੇਗੀ ਜੀ ਓਕੇ ਧੰਨਵਾਦ ਬਾਈ ਸੋੰਗਕੂ ਸਸ਼ਿਕਾ ਜੇ ਆਪਾਂ ਸਟੇਸ਼ਨੋਂ ਦਿਖਾ ਕੇ ਆਏ ਆ ਡਾਰਮਟਰੀ ਗੰਗਾ ਗੇਟਵੇ ਡਾਰਮਟਰੀ ਤੇ ਇਹ ਏਰੀਏ ਦੇ ਵਿੱਚ ਹੋਰ ਬਹੁਤ ਸਾਰੇ ਡਾਰਮਟਰੀ ਜਿਹੜੇ ਉਹ ਬਣੇ ਹੋਏ ਨੇ ਆਪਾਂ ਉਹ ਵੀ ਤੁਹਾਨੂੰ ਜਿਹੜੇ ਉਹ ਦਿਖਾ ਦਨੇ ਆ ਇਸ ਏਰੀਏ ਦੇ ਵਿੱਚ ਤੇ ਜਦੋਂ ਇਥੋਂ ਅੱਗੇ ਨੂੰ ਜਾਵਾਂਗੇ ਨਾ ਇੱਥੇ ਬਹੁਤ ਸਾਰੇ ਹੋਰ ਡਾਰਮਟਰੀ ਜਿਹੜੇ ਉਹ ਹੈਗੇ ਨੇ ਤੇ ਇਹ ਏਰੀਆ ਗਿਆ ਆਪਣੇ ਇਧਰੋਂ 24 25 ਸੈਕਟਰ ਦੇ ਨੇੜੇ ਕੁੰਬ ਦੇ ਵਿੱਚ ਜਿਵੇਂ ਸੈਕਟਰ ਜਿਹੜੇ ਉਹ ਬਣੇ ਹੋਏ ਨੇ ਹਨਾ 24 25 ਸੈਕਟਰ ਦੇ ਨੇੜੇ ਦਾ ਏਰੀਆ ਤੇ ਡੀਪੀਐਸ ਸਕੂਲ ਇੱਥੇ ਨੇੜੇ ਲੱਗਦਾ ਜਿਹੜੀ ਮੇਨ ਲੋਕੇਸ਼ਨ ਹੈ ਤੇ ਜਿਹੜਾ ਹੈਲੀਕਾਪਟਰ ਚੱਲਦਾ ਮਹਾਕੁੰਬ ਦੇ ਵਿੱਚ ਜਿਹੜੀ ਵੀਡੀਓ ਆਪਾਂ ਪਾਈ ਸੀ ਉਹ ਵੀ ਇਸੇ ਦੇ ਨੇੜੇ ਚੱਲਦਾ ਤੇ ਇਸੇ ਲਾਈਨ ਦੇ ਵਿੱਚ ਬਹੁਤ ਸਾਰੀਆਂ ਸਟੀਆਂ ਬਣੀਆਂ ਹੋਈਆਂ ਨੇ ਤੇ ਇੱਕ ਦੋ ਆਪਾਂ ਤੁਹਾਨੂੰ ਹੋਰ ਜਿਹੜੀਆਂ ਉਹ ਦਿਖਾਵਾਂਗੇ ਸਟੀਆਂ ਹਨਾ ਕਿ ਤੁਹਾਨੂੰ ਕੋਈ ਪ੍ਰੋਬਲਮ ਨਾ ਆਵੇ ਕਿਉਂ ਕਮੈਂਟ ਬਹੁਤ ਆਏ ਸੀਗੇ ਤੇ ਆਪਾਂ ਵੀਡੀਓ ਪਾਈਆਂ ਨੇ ਨਾ ਕੁੰਬ ਦੀਆਂ ਉੱਤੇ ਕਮੈਂਟ ਬ ਜਿੱਥੇ ਆਪਾਂ ਤੁਹਾਨੂੰ ਰਸਤੇ ਦਿਖਾਈ ਸੀ ਉਹਦੇ ਨੇੜੇ ਇੱਥੇ ਪਾਰਕਿੰਗਾਂ ਵੀ ਜਿਹੜੀਆਂ ਉਹ ਬਣੀਆਂ ਹੋਈਆਂ ਨੇ ਆ ਗੱਡੀਆਂ ਜਿਵੇਂ ਤੁਸੀਂ ਦੇਖ ਸਕਦੇ ਹੋ ਉੱਥੇ ਪਾਰਕਿੰਗ ਲਾਈਆਂ ਹੋਈਆਂ ਨੇ ਆ ਇਹ ਏਰੀਆ ਬਹੁਤ ਇੱਥੇ ਖੁੱਲਾ ਤੇ ਆਲੇ-ਦੁਆਲੇ ਘਰ ਨੇ ਹਨਾ ਕਲੋਨੀਆਂ ਨੇ ਆਲੇ-ਦੁਆਲੇ ਇੱਧਰ ਤੇ ਕੁੰਬ ਜਿਹੜਾ ਮੇਲਾ ਲੱਗਿਆ ਹੋਇਆ ਸਾਰਾ ਉਹ ਆਹ ਸਾਈਡ ਲੱਗਿਆ ਹੋਇਆ ਆਹ ਸਾਈਡ ਸਾਰਾ ਸੰਗਮ ਤੇ ਇੱਥੇ ਗੱਡੀਆਂ ਵਗੈਰਾ ਦੀ ਪਾਰਕਿੰਗ ਹੈਗੀ ਆ ਬਾਈਕ ਪਾਰਕਿੰਗ ਗੱਡੀਆਂ ਪਾਰਕਿੰਗ ਜੇ ਤੁਸੀਂ ਕਰਨੀਆਂ ਨੇ ਤਾਂ ਇੱਥੇ ਤੁਹਾਨੂੰ ਜਗ੍ਹਾ ਜਿਹੜੀ ਉਹ ਆਸਾਨੀ ਨਾਲ ਮਿਲ ਜੂਗੀ ਬਾਕੀ ਇਧਰ ਤੋਂ ਹੋਟਲ ਵੀ ਬਹੁਤ ਸਾਰੇ ਮਿਲ ਜਾਣਗੇ ਤੁਹਾਨੂੰ ਖਾਣ ਪੀਣ ਵਾਲੇ ਇੱਥੇ ਬੈਠ ਕੇ ਤੁਸੀਂ ਖਾ ਪੀ ਵੀ ਸਕਦੇ ਹੋ ਜਿੱਧਰ ਇਹ ਆਪਾਂ ਹੋਮ ਸਟੇ ਦਿਖਾਈਆ ਤੁਹਾਨੂੰ ਉਹ ਸਾਈਡ ਏ ਆ ਵੀ ਤੇ ਰੈਸਟੋਰੈਂਟ ਤੁਹਾਨੂੰ ਬਹੁਤ ਮਿਲ ਜਾਣਗੇ ਜੇ ਤੁਸੀਂ ਕੁਝ ਖਾਣਾ ਇੱਥੇ ਬਹਿ ਕੇ ਤੁਸੀਂ ਖਾ ਪੀ ਸਕਦੇ ਹੋ ਤੇ ਇਹ ਏਰੀਆ ਸਾਰਾ ਹੋਟਲਾਂ ਵਾਲਾ ਤੇ ਇੱਥੇ ਹੋਮ ਸਟ ਆਪਣੀਆਂ ਉਹ ਬਣੀਆਂ ਹੋਏ ਨੇ ਡਾਰਮੇਟਰੀ ਬਣੇ ਹੋਏ ਨੇ ਤੇ ਹੋਟਲ ਬਣੇ ਹੋਏ ਨੇ ਜਿੱਥੇ ਤੁਸੀਂ ਰੁਕ ਸਕਦੇ ਹੋ ਸਟੇ ਜਿਹੜੀ ਉਹ ਕਰ ਸਕਦੇ ਹੋ ਆ ਵੀ ਮੇਰੇ ਖਿਆਲ ਚ ਇੱਥੇ ਸਟੇ ਹੋਣੀ ਹੋਈ ਆ ਤੇ ਇੱਥੇ ਲਾਈਨ ਚ ਮੈਂ ਤੁਹਾਨੂੰ ਦੱਸਿਆ ਸੀ ਵੀ ਬਹੁਤ ਸਾਰੀਆਂ ਸਟੇਆਂ ਨੇ ਹੈਨਾ ਤੇ ਇੱਧਰ ਵੀ ਜਿਹੜੇ ਹੋ ਡਾਰਮੇਟਰੀ ਬਣੇ ਹੋਏ ਨੇ ਆਪਾਂ ਇੱਕ ਦੋ ਡਾਰਮੇਟਰੀ ਤੁਹਾਨੂੰ ਹੋਰ ਅੰਦਰੋਂ ਜਿਹੜੇ ਉਹ ਦਿਖਾ ਦਾਂਗੇ ਜਿਵੇਂ ਤੁਸੀਂ ਆਹ ਦੇਖ ਰਹੇ ਹੋ ਆ ਗੇਟ ਬਣਿਆ ਹੋਇਆ ਇੱਥੇ ਹੈ ਨਾ ਇਹ ਵੀ ਡਾਰਮੇਟਰੀ ਉਹ ਹੈ ਰੈਂਡ ਨੂੰ ਇੱਥੇ ਥਾਂ ਜਿਹੜੀ ਉਹ ਮਿਲਦੀ ਆ ਇਹ ਵੀ ਆਪਾਂ ਪਤਾ ਕਰਦੇ ਆ ਦਿਖਾ ਦਾਂਦੇ ਆ ਤੁਹਾਨੂੰ ਤੇ ਆਪਾਂ ਇੱਥੇ ਸਟੇਜ ਤੇ ਪਹੁੰਚੇ ਆ ਇਹ ਮੈਮ ਹੋਣੀ ਸਾਰੀ ਆਪਾਂ ਨੂੰ ਇਨਫੋਰਮੇਸ਼ਨ ਦੇਣਗੇ ਹਾਂਜੀ ਨਮਸਕਾਰ ਮੈਮ ਨਮਸਕਾਰ ਆਪਰ ਕਿਰ ਕਿਰ ਆਪਕੇ ਪਾਸ ਰੂਮਸ ਹੈ ਕਿਆ ਰੈਂਟ ਵਗੈਰਾ ਹੈ ਆਪਕੇ ਸਾਡਾ ਡਬਲ ਬੈੱਡ ਦਾ ਸਾਡੇ ਆ 28000 ਪਲਸ 18% GST ਹੈ ਜੀ ਔਰ ਟ੍ਰਿਪਲ ਬੈੱਡ ਦਾ 23000 ਪਲਸ 18% GST ਹੈ ਠੀਕ ਹੈ ਔਰ ਮਿਟੀ ਮੇ 8000 ਪਲਸ 6% GST ਹੈ ਜੀ ਹਾਂ ਮੈਂ ਦੇਖ ਸਕਤੇ ਹੈ ਇੱਕ ਰੂਮ ਵਗੈਰਾ ਹਾਂਜੀ ਦਿਖਾਓ ਆਪ ਚਲਦੇ ਆਪਾਂ ਹਾਤ ਨੂੰ ਰੂਮ ਜਿਹੜਾ ਹੋ ਦਿਖਾਉਨੇ ਆ ਜੀ ਡਬਲ ਇਸਕਾ ਜੇ ਡਬਲ ਬੈੱਡ ਹੈ ਮੈਮ ਜੀ ਆ ਕੀ ਹੈ ਇਸ ਦਾ ਰੈਂਟ ਕਿੰਨਾ ਉਤਾਰ ਰਹੇ ਤੁਸੀਂ ਇਸ ਦਾ 28000 ਪਲਸ 18% GST ਹੈ ਜੀ ਔਰ ਅਟੈਚ ਵਾਸ਼ਰੂਮ ਹੈ ਇਸ ਦੇ ਨਾਲ ਤੇ ਅਟੈਚ ਵਾਸ਼ਰੂਮ ਤੁਹਾਨੂੰ ਜਿਹੜਾ ਉਹ ਮਿਲੇਗਾ ਬਾਕੀ ਚਾਰਜਿੰਗ ਪੁਆਇੰਟ ਜਿਹੜਾ ਹੋਏ ਉਹ ਮਿਲਣਗੇ ਬਾਕੀ ਰੈਂਟ ਮੈਂ ਵੀ ਤੁਹਾਨੂੰ ਦੱਸ ਦੇ ਦਿੱਤਾ ਤੇ ਚਾਰਜਿੰਗ ਪੁਆਇੰਟ ਵੀ ਤੁਸੀਂ ਜਿਹੜੇ ਉਹ ਦੇਖ ਸਕਦੇ ਹੋ ਡਬਲ ਬੈੱਡ ਦਾ ਹੈ ਜਿਹੜਾ ਉਹ ਰੂਮ ਸਰ ਆ ਇੱਥੇ ਅਲੱਗ-ਅਲੱਗ ਤਰ੍ਹਾਂ ਦੇ ਰੂਮ ਜਿਹੜੇ ਉਹ ਬਣੇ ਨੇ ਤੇ ਆਪਾਂ ਹੁਣ ਤੁਹਾਨੂੰ ਦੂਸਰਾ ਜਿਹੜਾ ਹੋ ਰੂਮ ਦਿਖਾਉਨੇ ਆ ਸਰ 3 ਬੈੱਡ ਕੇ 23000 ਪਲਸ 18% GST ਹੈ ਠੀਕ ਹੈ ਮੈਮ

इस के येदे नाल ਵੀ ਅਟੈਚ ਜਿਹੜਾ ਉਹ ਵਾਸ਼ਰੂਮ ਬਾਕੀ ਬੈੱਡ ਲੱਗੇ ਹੋਏ ਨੇ ਦੇਖ ਸਕਦੇ ਹੋ ਉਸੇ ਤਰ੍ਹਾਂ ਚਾਰਜਿੰਗ ਪੁਆਇੰਟ ਜਿਹੜੇ ਉਹ ਹੈਗੇ ਨੇ ਤੇ ਇਸ ਤਰ੍ਹਾਂ ਦੇ ਰੂਮਸ ਤੁਹਾਨੂੰ ਮਿਟੀਗਲ ਮੈਨ ਹਾਂ ਜੀ ਹਾਂ ਅਟੈਚ ਵਾਸ਼ਰੂਮ ਤੁਹਾਨੂੰ ਮਿਲ ਜੂਗਾ ਇਸਕਾ 23 18% ਇਸਕੀ ਸਾਈਜ਼ ਨਾਨ ਮੈਂ ਜਸਟ ਡਬਲ ਇਸਕਾ ਹੋ ਜਾਏਗਾ acha aur aise normal to 23 23000 price GST 18% hai ji agar shahi snan hota to double price hota ha ਤੇ ਮੈਮ ਜਿਵੇਂ ਦੱਸਿਆ ਵੀ ਸ਼ਾਹੀ ਇਸ਼ਨਾਨ ਟਾਈਮ ਜੇ ਤੁਸੀਂ ਬੁਕਿੰਗ ਕਰਦੇ ਹੋ ਤਾਂ ਇਹਨਾਂ ਦੇ ਪ੍ਰਾਈਸ ਜਿਹੜੇ ਉਹ ਡਬਲ ਹੋ ਜਾਂਦੇ ਨੇ ਕਿਉਂਕਿ ਰਸ਼ ਉਦੋਂ ਜ਼ਿਆਦਾ ਹੋ ਜਾਂਦਾ ਬੁਕਿੰਗ ਉਦੋਂ ਜ਼ਿਆਦਾ ਹੋ ਜਾਂਦੀ ਹੈ ਹਾਂ ਜੀ ਡਾਰਮੇਟਰੀ ਵੀ ਹੈ ਮੈਮ ਹਾਂ ਸਰ ਡਾਰਮੇਟਰੀ ਜੇ ਹੁਣ ਆਪਾਂ ਡਾਰਮੇਟਰੀ ਤੁਹਾਨੂੰ ਜਿਹੜੀ ਉਹ ਦਿਖਾਉਨੇ ਆ ਤੇ ਐਵੇਂ ਇੱਥੇ ਅਲੱਗ-ਅਲੱਗ ਤਰੀਕੇ ਦੇ ਜਿਹੜੇ ਉਹ ਰੂਮ ਹੈਗੇ ਨੇ ਅਲੱਗ-ਅਲੱਗ ਉਹਨਾਂ ਦੇ ਪ੍ਰਾਈਸ ਨੇ ਅਲੱਗ-ਅਲੱਗ ਉਹਨਾਂ ਦੇ ਜਿਹੜੇ ਰੈਂਟ ਨੇ ਤੇ ਤੁਹਾਨੂੰ ਡਾਰਮੇਟਰੀ ਆਪਾਂ ਤੁਹਾਨੂੰ ਜਿਹੜੀ ਉਹ ਦਿਖਾ ਦਨੇ ਆ ਡਾਰਮੇਟਰੀ ਮੈਂ ਸਰ ਅਭੀ ਸਭ ਗੇਸਟ تھے ਤੋਂ ਹੋ ਗਏ ਹੈ ਤੇ ਕ ਤੇ ਇਹ ਡਾਰਮੇਟਰੀ ਹੈ ਇਸਕਾ ਕੀ ਹੈ ਤੁਹਾਨੂੰ ਮੈਮ ਰੈਂਟ ਇਸਕਾ 8000 ਪਲੱਸ GST 6% ਹੈ ਜੀ ਔਰ ਇਸਕੇ ਸਾਥ ਬਾਥਰੂਮ ਵਗੈਰਾ ਅਟੈਚ ਹੈ ਬਾਥਰੂਮ ਅਟੈਚ ਹੈ ਠੀਕ ਹੈ ਤੇ ਤੇ ਬਾਥਰੂਮ ਵੀ ਜਿਹੜਾ ਉਹ ਹੈਗਾ ਅਟੈਚ ਪਿੱਛੇ ਆਪਾਂ ਤੁਹਾਨੂੰ ਦਿਖਾ ਦਵਾਂਗੇ ਡਾਰਮੇਟਰੀ ਦੇ ਵਿੱਚ ਸਿਰ ਕੀ ਨਹੀਂ ਬਏ ਸਰ ਇਹ ਅਟੈਚ ਬਾਥਰੂਮ ਹੈ ਮਤਲਬ ਸਭੀ ਲੋਕ ਨਾਰਮਲ ਇਸ ਨੂੰ ਯੂਜ਼ ਕਰ ਸਕਦੇ ਹਨ ਜੀ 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 ਤੇ ਇਸ ਤਰ੍ਹਾਂ ਦੇ ਰੂਮਸ ਵਗੈਰਾ ਤੁਹਾਨੂੰ ਇੱਥੇ ਸਾਰੇ ਮਿਲ ਜਾਣਗੇ ਤੇ ਡਾਰਮਿਟਰੀ ਮਿਲ ਜੂ ਨਾਲ ਅਟੈਚ ਬਾਥਰੂਮ ਸਾਡੀ ਸਾਈਸ 99 ਇਸਕਾ ਵੀ ਚਾਰਜ ਡਬਲ ਹੋ ਜਾਂਦਾ ਹੈ ਅੱਛਾ ਇਸਕਾ ਵੀ ਡਬਲ ਹੋ ਜਾਂਦਾ ਹੈ ਹਾਂ ਓਕੇ ਮੈਮ ਤੋਂ ਜੋ ਬੁਕਿੰਗ ਵਗੈਰਾ ਕਰਨੀ ਹੈ ਉਹ ਕੋਈ ਕੰਟੈਕਟ ਨੰਬਰ ਕਿਵੇਂ ਆਨਲਾਈਨ ਕਿਵੇਂ ਕਰਨੀ ਹੈ ਹਾਂ ਉਹ ਨੰਬਰ ਆਪਕੋ ਮਿਲ ਜਾਏਗਾ ਜੀ ਠੀਕ ਮੈਂ ਨੰਬਰ ਬੋਲ ਦوں ਉਸਕਾ ਹਾਂ ਜੀ ਬੋਲ ਦੂੰਗਾ ਆਪ ਨੰਬਰ ਬੋਲ ਦੂੰਗਾ ਮੈਂ بتا ਦੇ ਰਹੀ ਹਾਂ ਮੈਂ ਸਰ ਦਾ ਨੰਬਰ بتا ਦੇ ਰਹੀ ਹਾਂ ਹਾਂ ਜੀ 930 ਠੀਕ ਹੈ 577810 ਜੀ ਇਸ ਨੰਬਰ ਪਰ ਆ ਕੇ ਆਪਨੇ ਬੁਕਿੰਗ ਕਰਨੀ ਹੋ ਤੋ ਕਰ ਸਕਤੇ ਹੈ ਜਿਹੜਾ ਮੈਮ ਨੇ ਇਹ ਨੰਬਰ ਬਤਾਇਆ ਓਕੇ ਥੈਂਕ ਯੂ ਮੈਮ ਜਿਹੜੇ ਆਪਾਂ ਰੂਮ ਆਪਾਂ ਤੁਹਾਨੂੰ ਦਿਖਾ ਕੇ ਆਇਆ ਤੇ ਇਹ ਉਹਦਾ ਫਰੰਟ ਗੇਟ ਹੈ ਇਹ ਜਿਹੜੀ ਹੁਣ ਸਟੇ ਦਿਖਾਈਆ ਤੁਹਾਨੂੰ ਆਪਾਂ ਤੇ ਇਸੇ ਤਰ੍ਹਾਂ ਨਾਲ-ਨਾਲ ਬਹੁਤ ਸਾਰੀਆਂ ਸਟੇਆਂ ਜਿਹੜੀਆਂ ਉਹ ਬਣੀਆਂ ਹੋਈਆਂ ਨੇ ਤੇ ਆਪਾਂ ਤੁਹਾਨੂੰ ਇਹ ਦਿਖਾਤੀਆਂ ਪਹਿਲਾਂ ਕਿਦਰ ਪਿਛਲੇ ਵਾਲੇ ਪਾਸੇ ਦਿਖਾ ਕੇ ਆਏ ਸੀ ਤੇ ਅੱਗੇ ਕੁਝ ਹੋਰ ਵੀ ਨੇ ਉਹ ਵੀ ਆਪਾਂ ਤੁਹਾਨੂੰ ਦਿਖਾਵਾਂਗੇ ਬਹੁਤ ਸਾਰੀਆਂ ਸਟੇ ਇੱਥੇ ਜਿਹੜੀਆਂ ਉਹ ਬਣੀਆਂ ਹੋਈਆਂ ਨੇ ਤੇ ਆਪਾਂ ਨੰਬਰ ਕੰਟੈਕਟ ਨੰਬਰ ਵੀ ਤੁਹਾਨੂੰ ਦੇ ਦਿੱਤੇ ਤੁਸੀਂ ਬੁਕਿੰਗ ਵਗੈਰਾ ਜਿਹੜੀ ਕਰਨੀ ਹੈ ਉਥੋਂ ਆ ਕੇ ਕਰ ਸਕਦੇ ਹੋ ਇਹ ਇਧਰ ਨਾਲੇ ਖਾਣ ਪੀਣ ਵਾਲੀਆਂ ਦੁਕਾਨਾਂ ਹੋਟਲ ਹਨ ਸਾਰਾ ਕੁਝ ਤੁਹਾਨੂੰ ਇੱਥੇ ਮਿਲ ਜੂਗਾ ਰਹਿਣ ਦੀ ਮਤਲਬ ਪ੍ਰਬੰਧ ਖਾਣ ਪੀਣ ਵਾਲੇ ਹੋਟਲ ਤਕਰੀਬਨ ਸਾਰੇ ਤੁਹਾਨੂੰ ਇੱਥੇ ਜਿਹੜੇ ਹੋ ਮਿਲਣਗੇ ਬਾਕੀ ਆਪਾਂ ਵੀਡੀਓ ਦੇ ਵਿੱਚ ਤੁਹਾਨੂੰ ਦਿਖਾਏ ਦਿੱਤਾ ਹਨ ਤੇ ਤੁਸੀਂ ਇੱਥੇ ਆਉਂਦੇ ਹੋ ਤਾਂ ਕਿ ਤੁਹਾਨੂੰ ਕੋਈ ਦਿੱਕਤ ਜਿਹੜੀ ਹੋ ਸਕੇ ਤੇ ਆ ਵੀ ਆ ਗਿਆ ਜਿਵੇਂ ਤੇ ਆ ਪ੍ਰਯਾਗ ਕੁੰਭ ਕੈਂਪ ਇਹ ਵੀ ਇੱਥੇ ਸਟੇਜ ਬਣੀ ਹੋਈ ਇੱਥੇ ਤੁਸੀਂ ਰਹਿ ਸਕਦੇ ਹੋ ਇੱਥੇ ਵੀ ਰੂਮ ਵਗੈਰਾ ਜਿਹੜੇ ਹੋ ਬਣੇ ਹੋਏ ਨੇ ਤੇ ਅੱਗੇ ਚੱਲਦੇ ਆਪਾਂ ਅੱਗੇ ਤੁਹਾਨੂੰ ਹੋਰ ਜਿਹੜੇ ਦਿਖਾ ਦਾਨੇ ਇਹ ਲਾਈਨ ਤੇ ਸਾਰੇ ਤੁਹਾਨੂੰ ਰੂਮ ਹੀ ਮਿਲਣਗੇ ਆ ਜਿਹੜੀ ਲਾਈਨ ਆ ਨਾ ਆਹ ਰੋਡ ਦੇ ਨਾਲ ਨਾ ਸਾਰੇ ਤੁਹਾਨੂੰ ਰਹਿਣ ਵਾਸਤੇ ਥਾਂ ਮਿਲੂਗੀ ਇੱਥੇ ਤੇ ਆਪਾਂ ਹੋਰ ਵੀ ਕੋਸ਼ਿਸ਼ ਕਰਾਂਗੇ ਜੇ 1 2 ਆਪਾਂ ਹੋਰ ਵੀ ਤੁਹਾਨੂੰ ਜਿਹੜੇ ਦਿਖਾ ਸਕੇ ਅੰਦਰੋਂ ਹਨ ਤਾਂ ਜ਼ਰੂਰ ਆਪਾਂ ਤੁਹਾਡੇ ਨਾਲ ਜਿਹੜੀ ਉਹ ਸ਼ੇਅਰ ਕਰਾਂਗੇ ਤੇ ਆਪਾਂ ਇੱਕ ਹੋਰ ਸਟੇ ਦੇ ਵਿੱਚ ਪਹੁੰਚੇ ਆ ਆ ਬਾਈ ਹੁਣੀ ਆਪਾਂ ਨੂੰ ਸਾਰੀ ਜਾਣਕਾਰੀ ਦੇਣਗੇ ਹਾਂ ਜੀ ਨਮਸਕਾਰ ਬਾਈ ਸਾਹਿਬ ਨਮਸਕਾਰ ਹਾਂ ਜੀ ਬਤਾਈਏ ਕੌਣ ਕੌਣ ਸੇ ਰੂਮਸ ਹੈ ਆਪਕੇ ਪਾਸ ਸਾਡੇ ਕੋਲ ਇੱਕ ਫੈਮਿਲੀ ਰੂਮ ਦੋ ਫੈਮਿਲੀ ਰੂਮ ਹੈ ਜੀ ਡਬਲ ਬੈੱਡ ਕੇ ਦੋ ਵੇਡ ਹੈ ਜੀ ਮਤਲਬ ਚਾਰ ਲੋ और 12 कॉटेज हैं हमारे पास डबल बेड के मतलब दो लोगों के लिए जी हम देख सकते हैं आप अंदर से हां चलो दिखाओ आप आ जाइए हां 1500 ਨੂੰ ਰੂਮ ਵੀ ਜਿਹੜੇ ਉਹ ਦਿਖਾ ਦਨੇ ਆ ਇਸ ਤਰ੍ਹਾਂ ਦੇ ਇਹ ਰੂਮ ਜਿਹੜੇ ਉਹ ਬਣੇ ਹੋਏ ਨੇ ਹਨਾ ਬਾਹਰ ਇਸ ਤਰ੍ਹਾਂ ਦੀ ਲੋਕਾਂ ਦੀ ਬਾਕੀ ਬਾਈ ਇਹਨਾਂ ਨੂੰ ਸਾਰੇ ਦਿਖਾ ਦੇਣਗੇ ਜੀ ਇਹ ਇਹ ਜਿਹੜੇ ਕਿੰਨੇ ਪਰਸਨ ਕੇ ਲਈ ਹੈ ਫੈਮਿਲੀ ਚਾਰ ਲੋਕਾਂ के लिए अच्छा चार लोगों के लिए हम्म अटेल लैटरिन बाथरूम भी है जी ਤੇ ਇਹਦੇ ਨਾਲ ਅਟੈਚ ਇਹ ਵਾਸ਼ਰੂਮ ਵੀ ਜਿਹੜਾ ਉਹ ਇੱਥੇ ਹੈਗਾ ਹਨਾ ਅਟੈਚ ਵਾਸ਼ਰੂਮ ਵੀ ਤੁਹਾਨੂੰ ਜਿਹੜਾ ਉਹ ਮਿਲੂ ਤੇ ਬਾਕੀ ਇੱਥੇ ਲੋਕਰ ਵੀ ਹੈਗਾ ਸਮਾਨ ਜੇ ਤੁਸੀਂ ਰੱਖਣਾ ਅ ਇਸਕਾ ਕਿਆ ਰੈਂਟ ਹੈ ਭਾਈ ਇਸਕਾ ਹੈ 15 15000 15000 ਠੀਕ ਹੈ ਠੀਕ ਹੈ ਤੋਂ ਜੋ ਮੁੱਖ સ્ਨਾਣ ਹੈ ਉਸਕੇ ਦਿਨ ਕੁਛ ਵੜਦਾ ਵੀ ਪ੍ਰਾਈਸ ਵੜ ਜਾਏਗਾ ਵੜ ਜਾਂਦਾ ਹੈ ਨਾ ਹਾਂ ਵਾਓ ਬੀਟ ਜ਼ਿਆਦਾ ਹੋ ਜਾਂਦੀ ਹੈ ਨਾ ਉਸ ਦਿਨ ਔਰ ਕੌਣ ਕੌਣ ਸੇ ਹੈ ਆਪਕੇ ਬਸ ਹੋਰ ਇਹ ਕਿਧਰ ਹੈ ਡਬਲ ਬੈੱਡ ਕਾ ਹੈ ਜੀ ਜੇ ਹੁਣ ਡਬਲ ਬੈੱਡ ਵਾਲਾ ਆਪਾਂ ਤੁਹਾਨੂੰ ਦਿਖਾਉਨੇ ਆ ਪਹਿਲਾਂ ਪੂਰੀ ਫੈਮਿਲੀ ਵਾਸਤੇ ਸੀ ਜੇ ਡਬਲ ਬੈੱਡ ਹੈ ਭਾਈ ਜੀ ਇਹ ਡਬਲ ਬੈੱਡ ਹੈ ਤੇ ਇਸਮੇ ਵੀ ਅਟੈਚ ਬਾਥਰੂਮ ਹੈ ਭਾਈ ਜੀ ਹਾਂ ਸਭੀ ਮੇ ਸਭੀ ਮੇ ਇਥੇ ਵੀ ਅਟੈਚ ਜਿਹੜਾ ਉਹ ਬਾਥਰੂਮ ਇੱਥੇ ਹੈਗਾ ਹਨਾ ਪੂਰੇ ਕਲੀਨ ਤੁਹਾਨੂੰ ਬਾਥਰੂਮ ਮਿਲਣਗੇ ਬਾਕੀ ਇੱਥੇ ਸ਼ੀਸ਼ਾ ਲੱਗਿਆ ਹੋਇਆ ਤੇ ਨਾਲ ਆਹ ਲੋਕਰ ਵੀ ਹੈਗਾ के भाई रेंट कितना है इसका इसका साढ़े आठ हजार रूपया साढ़े आठ हजार रुपया है, है। जाएगा अच्छा अच्छा दो टाइप के और भी हैं आपके पास दो बुकिंग कैसे करनी है इसकी वो बता दो माई ट्रिप से होती है ऑनलाइन अच्छा आ, और डायरेक्ट भी बुकिंग हो जाता है रेस्टोरेंट भी है आपके यहाँ जी रेस्टोरेंट है लेकिन उसमें साढ़े आठ हजार में नहीं है अच्छा वो अलग से वो होता है अलग से उसका चार्ज लगेगा जो खाएंगे जी, जी जी जो कोई बाहर से आके भी खा सकता है आ, बाहर से भी खा वो अलग से है रेस्टोरेंट जी जी ठीक है ओके थैंक यू भाई ਆਪਾਂ ਜਿੱਥੇ ਤੁਹਾਨੂੰ ਰੂਮ ਦਿਖਾਏ ਨੇ ਹਨਾ ਜਿੱਥੇ ਆ ਹੁਣ ਰੂਮ ਦਾ ਆਪਾਂ ਦਿਖਾਏ ਨੇ ਬਾਈ ਯੂਨੀਅਨ ਨੇ ਜਿਹੜੇ ਇੱਕ ਫੈਮਿਲੀ ਰੂਮ ਦਿਖਾਇਆ ਤੇ ਡਬਲ ਬੈੱਡ ਜਿਹੜਾ ਰੂਮ ਦਿਖਾਇਆ ਤੇ ਉੱਥੇ ਇਹਨਾਂ ਦੇ ਨਾਲੇ ਜਿਹੜਾ ਹੋ ਰੈਸਟੋਰੈਂਟ ਬਣਿਆ ਹੋਇਆ ਅੰਦਰ ਜਿੱਥੇ ਇਹਨਾਂ ਨੇ ਸਟੇ ਬਣਾਈ ਹੋਈ ਆ ਤੇ ਇੱਥੇ ਆਪਾਂ ਨਾਲੇ ਤਾਂ ਭੁੱਖ ਜੀ ਲੱਗੀ ਸੀ ਬਾਕੀ ਆਪਾਂ ਨਾਲੇ ਇੱਥੇ ਖਾਣਾ ਜਿਹੜਾ ਉਹ ਟਰਾਈ ਕਰਦੇ ਆ ਤੇ ਇੱਥੇ 200 ਰੁਪਏ ਦੀ ਜਿਹੜੀ ਥਾਲੀ ਆ ਨ 200 ਰੁਪਏ ਪ੍ਰਾਈਸ ਆ ਉਹ ਥਾਲੀ ਦਾ ਬਾਕੀ ਨਾਲੇ ਤੁਹਾਨੂੰ ਜਿਹੜੀ ਸਾਰੀ ਆਪਾਂ ਇਨਫੋਰਮੇਸ਼ਨ ਦੇ ਦਾਂਗੇ ਜੇ ਤੁਸੀਂ ਇਹ ਸਾਈਡ ਆਉਣੇ ਹੋ ਵੀ ਇੱਥੇ ਕਿਵੇਂ ਦਾ ਫੂਡ ਆ ਹਨਾ ਉਹ ਸਾਰੀ ਆਪਾਂ ਇਨਫੋਰਮੇਸ਼ਨ ਤੁਹਾਡੇ ਨਾਲ ਸਾਂਝੀ ਕਰਦੇ ਆ ਤੇ ਬਾਕੀ ਇਹ ਇਹਨਾਂ ਦਾ ਮੈਨੂ ਆ ਹੋਰ ਕਾਫੀ ਚੀਜ਼ਾਂ ਨੇ ਇਹਦੇ ਚ ਤੇ ਸੂਪ ਵਗੈਰਾ ਹਨਾ ਮੈਨੂ ਮੈਂ ਤੁਹਾਨੂੰ ਦਿਖਾ ਵੀ ਦਿੰਨਾ ਤੇ ਆਪਾਂ ਵੈਜ 48 ਸਪੈਸ਼ਲ ਜਿਹੜੀ ਉਹ ਮੰਗਾਈ ਆ ਤੇ 200 ਰੁਪਏ ਉਹਦਾ ਪ੍ਰਾਈਸ ਆ ਤੇ ਬਾਕੀ ਹੋਰ ਮੈਨੂ ਦਿਖਾ ਦਨੇ ਆ ਕਾਫੀ ਸਾਰੀਆਂ ਚੀਜ਼ਾਂ ਨੇ ਰੈਸਟੋਰੈਂਟ ਦੇ ਵਿੱਚ ਜੇ ਤੁਸੀਂ ਖਾਣਾ ਪੀਣਾ ਤੇ ਇੱਥੇ ਤੁਹਾਨੂੰ ਰੈਸਟੋਰੈਂਟ ਵੀ ਜਿਹੜੀ ਇਹਨਾਂ ਦਾ ਮੀਨੂ ਆ ਗਿਆ ਮੀਨੂ 'ਚ ਬਹੁਤ ਸਾਰੀਆਂ ਚੀਜ਼ਾਂ ਨੇ ਤੇ ਜਿਵੇਂ ਰੈਸਟੋਰੈਂਟ ਦੇ ਵਿੱਚ ਹੁੰਦਾ ਹਨਾ ਸਾਰਾ ਕੁਝ 스ਨੈਕਸ ਹੋ ਗਿਆ ਜਿਵੇਂ ਬਾਕੀ ਇਧਰ ਤਵਾ ਰੋਟੀ ਵੀ ਤੁਹਾਨੂੰ ਮਿਲ ਜੂਗੀ ਤੇ ਇਧਰ ਆ ਸਾਰੀਆਂ ਸਬਜ਼ੀਆਂ ਆ ਗਈਆਂ ਹਨਾ ਸਬਜ਼ੀਆਂ ਬਾਰੇ ਦੱਸਿਆ ਹੋਇਆ ਪ੍ਰਾਈਸ ਲਿਖੇ ਹੋਏ ਨੇ ਪਨੀਰ ਬਟਰ ਮਸਾਲਾ 200 ਰੁਪਏ ਤੇ ਆਪਾਂ ਆ ਮੰਗਾਈਆ ਇਹਦੇ 'ਚ ਵੈਜ ਥਾਲੀ ਵੈਜ ਥਾਲੀ 200 ਰੁਪਿਆ ਤੇ ਡੀ ਲਕਸ ਥਾਲੀ 280 ਦੀ ਆ ਤੇ ਬਾਕੀ ਆਪਾਂ ਦਿਖਾ ਵੀ ਦਿੰਨੇ ਆ ਵੀ ਕਿਵੇਂ ਦੀ ਜਿਹੜੀ ਉਹ ਥਾਲੀ ਐ ਇਹ ਸਾਰਾ ਮੈਨੂ ਮਲੇ ਤੇ ਖਾਣ ਪੀਣੇ ਚ ਤੁਹਾਨੂੰ ਕੋਈ ਪਰੇਸ਼ਾਨੀ ਨਹੀਂ ਆਊਗੀ ਇੱਥੇ ਤੇ ਆਪਾਂ ਰੈਸਟੋਰੈਂਟ ਸਾਰਾ ਤੁਹਾਨੂੰ ਦਿਖਾ ਦਾਨੇ ਆ ਤੇ ਇੱਧਰ ਸਾਹਮਣੇ ਇਹਨਾਂ ਦੇ ਰੂਮ ਬਣੇ ਹੋਏ ਨੇ ਤੇ ਆ ਇੱਥੇ ਇਹ ਰੈਸਟੋਰੈਂਟ ਆ ਬੈਠਣ ਨੂੰ ਥਾਂ ਜਿਹੜੀ ਉਹ ਬਣੀ ਹੋਈ ਆ ਹਨਾ ਨਾਲੇ ਤੁਸੀਂ ਬੈਠ ਕੇ ਖਾ ਪੀ ਸਕਦੇ ਹੋ ਜਿਹੜੀ ਆਪਾਂ ਥਾਲੀ ਆਰਡਰ ਕੀਤੀ ਸੀ ਉਹ ਥਾਲੀ ਆ ਗਈ ਤੇ ਇਹਦੇ ਚ ਚਾਰ ਜਿਹੜੀਆਂ ਰੋਟੀਆਂ ਆਈਆਂ ਨੇ ਤੇ ਨਾਲ ਆ ਚੌਲਾ ਹੀ ਨੇ ਬਾਕੀ ਇੱਕ ਆ ਮਿਕਸ ਵੈਜ ਦਾਲ ਤੇ ਆ ਨਾਲ ਆ ਸਬਜ਼ੀ ਆਈ ਪਨੀਰ ਦੀ ਤੇ ਬਾਕੀ ਨਾਲ ਆ ਸਲਾਦ ਆਇਆ ਤੇ ਐਵੇਂ ਦਾ ਕੁਝ ਤੁਹਾਨੂੰ ਜਿਹੜਾ 200 ਵਾਲੀ ਥਾਲੀ ਦੇ ਵਿੱਚ ਮਿਲੂ ਇੱਥੇ ਆਪਾਂ ਰੈਸਟੋਰੈਂਟ ਦੇ ਰੋਟੀ ਖਾਧੀ ਆ ਜਿਵੇਂ ਤੁਹਾਨੂੰ ਦਿਖਾਇਆ ਹਨਾ ਤੇ ਵਧੀਆ ਇਹਨਾਂ ਦਾ ਹੋ ਸੀ ਵਧੀਆ ਖਾਣਾ ਸੀਗਾ ਇਹਨਾਂ ਦਾ ਤੇ ਮਤਲਬ ਜੇ ਤੁਸੀਂ ਇਹਨਾਂ ਕੋਲ ਸਟੇ ਨਹੀਂ ਕਰਦੇ ਤਾਂ ਵੀ ਆ ਕੇ ਤੁਸੀਂ ਖਾ ਪੀ ਸਕਦੇ ਹੋ ਆ ਇਹਨਾਂ ਦਾ ਨਾਮ ਆ ਇੱਥੇ ਸੰਗਮ ਇਕੋ ਕੋਟੇਜ ਐਂਡ ਰੈਸਟੋਰੈਂਟ ਤੇ ਐਵੇਂ ਨਹੀਂ ਹੈਗਾ ਵੀ ਜਿਹਨੇ ਸਟੇ ਕੀਤੀ ਉਹਨੂੰ ਹੀ ਖਾਣ ਪੀਣ ਨੂੰ ਮਿਲੂ ਕੋਈ ਵੀ ਆ ਕੇ ਰੈਸਟੋਰੈਂਟ ਵਿੱਚ ਖਾ ਪੀ ਸਕਦਾ ਬਾਕੀ ਸਟੇ ਆਲਾ ਅਲੱਗ ਹੈ ਜੇ ਤੁਸੀਂ ਕਮਰੇ ਲੈਣੇ ਨੇ ਉਹ ਵੀ ਲੈ ਸਕਦੇ ਹੋ ਜੇ ਖਾਣਾ ਪੀਣਾ ਰੋਟੀ ਖਾਣੀ ਆ ਤਾਂ ਉਹ ਵੀ ਖਾ ਸਕਦੇ ਹੋ ਪ੍ਰਾਈਸ ਆਪਾਂ ਸਾਰਾ ਤੁਹਾਨੂੰ ਦੱਸਤਾ 200 ਰੁਪਈਆ ਦੀ ਇਹਨਾਂ ਦੀ ਉਹ ਥਾਲੀ ਸੀ ਆ ਨਾ ਵਾ ਵਧੀਆ ਫੂਡ ਸੀ ਇਹਨਾਂ ਦਾ ਵਧੀਆ ਖਾਣਾ ਸੀ ਸਾਹਮਣੇ ਤੁਸੀਂ ਦੇਖ ਰਹੇ ਹੋ ਡੌਮ ਸਿਟੀ ਇੱਥੇ ਕੰਬੋ ਮੇਲੇ ਦੇ ਵਿੱਚ ਡੌਮ ਸਿਟੀ ਬਣੀ ਹੋਈ ਹੈ ਤੇ ਇੱਥੇ ਸਟੇਆਂ ਬਣੀਆਂ ਹੋਈਆਂ ਨੇ ਜਿਵੇਂ ਆਪਾਂ ਕਮਰੇ ਤੁਹਾਨੂੰ ਹੋਰ ਦਿਖਾਏ ਨੇ ਜਾਂ ਸਟੇਆਂ ਦਿਖਾਈਆਂ ਨੇ ਰਹਿਣ ਵਾਸਤੇ ਜਗ੍ਹਾ ਇਹ ਵੀ ਰਹਿਣ ਵਾਸਤੇ ਜਗ੍ਹਾ ਪਰ ਇੱਥੇ ਸਭ ਤੋਂ ਮਹਿੰਗੇ ਕਮਰੇ ਨੇ ਇਹ ਇਹਨਾਂ ਦਾ ਪ੍ਰਾਈਸ ਬਹੁਤ ਹਜ਼ਾਰਾਂ ਦੇ ਵਿੱਚ ਆ ਤੇ ਉੱਪਰ ਇਹ ਬਣੇ ਹੋਏ ਨੇ ਇਸ ਤਰ੍ਹਾਂ ਦੇ ਗੋਲ-ਗੋਲ ਬਣੇ ਹੋਏ ਨੇ ਆਲੇ-ਦੁਆਲੇ ਇਹਨਾਂ ਦੇ ਪੜਦੇ ਅੰਦਰ ਲੱਗ ਜਾਂਦੇ ਨੇ ਡੌਮ ਸਿਟੀ ਇਹਨੂੰ ਕਹਿੰਦੇ ਨੇ ਬਹੁਤ ਮਹਿੰਗਾ ਇਹ ਬਹੁਤ ਮਹਿੰਗਾ ਪ੍ਰਾਈਸ ਆਦਾ ਇੱਕ ਦਿਨ ਦਾ ਸਭ ਤੋਂ ਮਹਿੰਗੀ ਸਟੇ ਆ ਇਹ ਕੰਪਾ ਮੇਲੇ ਦੀ ਡੌਮ ਸਿਟੀ ਹਾਂਜੀ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਿਖਾਇਆ ਵੀ ਇੱਥੇ ਤੁਸੀਂ ਕਮਰੇ ਜਿਹੜੇ ਉਹ ਲੈਣੇ ਨੇ ਹਨਾ ਤੇ ਇਹ ਮਤਲਬ ਜਿਹੜੇ ਕਮਰੇ ਸੀਗੇ ਕਾਫੀ ਲਗਜ਼ਰੀ ਟਾਈਪ ਕਮਰੇ ਸੀਗੇ ਬਹੁਤ ਵਧੀਆ ਇੱਥੇ ਸਪਾਈਸ ਸੀ ਤੇ ਖਾਣ ਪੀਣ ਦਾ ਵੀ ਆਪਾਂ ਤੁਹਾਨੂੰ ਦਿਖਾਤਾ ਜਿਵੇਂ ਪਿੱਛੇ ਰੈਸਟੋਰੈਂਟ ਸੋ ਅੱਜ ਦੇ ਬਲੌਗ ਨੂੰ ਆਪਾਂ ਇੱਥੇ ਐਂਡ ਕਰਦੇ ਹਾਂ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ ਵੀਡੀਓ ਨੂੰ ਲਾਈਕ ਕਰਿਓ ਸ਼ੇਅਰ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਔਰ ਇਹ ਤੱਕ ਆਪਣੀ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ